ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਸਵਾਗਤ ਹੈ ਸਾਡੇ ਚੈਨਲ ਸਮਰੱਥ ਬੁਟੀਕ ਦੇ ਉੱਤੇ। ਸਾਡਾ ਪਿੰਡ ਜਖੇਪਲਾ ਜੀ, ਜ਼ਿਲ੍ਹਾ ਸੰਗਰੂਰ ਹੈ, ਪੰਜਾਬ ਦੇ ਵਿੱਚ ਅਸੀਂ ਰਹਿੰਦੇ ਹਾਂ। ਬਾਰ-ਬਾਰ ਜਿਹੜੀਆਂ ਭੈਣਾਂ ਦਾ ਕਮੈਂਟ ਹੁੰਦਾ ਵੀ ਤੁਸੀਂ ਕਿੱਥੇ ਰਹਿੰਦੇ ਹੋ, ਤੇ ਜੀ ਤੁਹਾਨੂੰ ਅਸੀਂ ਪਹਿਲਾਂ ਵੀ ਕਾਫੀ ਵੀਡੀਓ ਦੇ ਵਿੱਚ ਦੱਸ ਚੁੱਕੇ ਹਾਂ। ਤੁਸੀਂ ਨਾ ਹਨਾ ਕੀ ਕਰਿਆ ਕਰੋ, ਆਪਣਾ YouTube ਜਿਹੜਾ ਅਬਾਊਟ ਦੇ ਵਿੱਚ ਜਾ ਕੇ ਉਹਦੇ ਵਿੱਚ ਆਪਣਾ ਸਾਰਾ ਸਿਸਟਮ ਲਿਖਿਆ ਹੋਇਆ ਵੀ ਅਸੀਂ ਕਿੱਥੇ ਰਹਿੰਦੇ ਹਾਂ, ਕਿੱਥੇ ਸਾਡਾ ਬੁਟੀਕ ਹੈ। ਦੁਬਾਰਾ ਦੱਸ ਦਿੰਦਾ ਜੀ, ਸਾਡਾ ਜ਼ਿਲ੍ਹਾ ਸੰਗਰੂਰ ਹੈ, ਪਿੰਡ ਜਖੇਪਲਾ ਹੈ। ਤੇ ਪਿੰਡ ਜਖੇਪਲ ਦੇ ਵਿੱਚ ਜਿਹੜੇ ਸਾਨੂੰ ਨੇੜੇ ਨੇੜੇ ਜਾਣਦੇ ਨੇ, ਸਾਡਾ ਧਾਲੀਵਾਲ ਵਾਸ ਹੈ ਜੀ, ਸਾਡਾ ਸਰਨੇਮ ਵੀ ਧਾਲੀਵਾਲ ਹੈ। ਦੁਬਾਰਾ ਅਸੀਂ ਨੇ ਦੱਸਤਾ ਤੁਹਾਨੂੰ ਸਾਰਾ, ਕਿਉਂਕਿ ਕਮੈਂਟ ਮੈਂ ਬਹੁਤ ਵਾਰ ਦੇਖਦਾ ਹੁੰਦਾ। ਇੱਕ ਤਾਂ ਜ਼ਿਆਦਾਤਰ ਪ੍ਰਾਈਸ ਦੇ ਕਮੈਂਟ ਹੁੰਦੇ ਨੇ, ਦੂਜੇ ਹੁੰਦੇ ਨੇ ਵੀ ਤੁਸੀਂ ਕਿੱਥੇ ਰਹਿੰਦੇ ਹੋ। ਤੇ ਕਈ ਵਾਰ ਨਾ ਹਨਾ ਆਪਾਂ ਨੂੰ ਇੱਕ ਜਿਵੇਂ ਕੋਈ ਸੌ, ਡੇਢ ਸੌ, ਦੋ ਸੌ ਕਿਲੋਮੀਟਰ ਤੋਂ ਫੋਨ ਆਉਂਦਾ, ਤਾਂ ਉਹ ਕਹਿੰਦੇ ਨੇ ਵੀ ਤਾਂ ਦੂਰ ਵਾਲੀ ਹੈ। ਦੂਰ ਦੀ ਟੈਨਸ਼ਨ ਨਾ ਲਿਆ ਕਰੋ ਜੀ। ਦੂਰ ਵਾਲਾ ਤਾਂ ਦੇਖੋ ਹਨਾ, ਅੱਜ ਕੱਲ੍ਹ ਜਦੋਂ ਦਾ ਸੋਸ਼ਲ ਮੀਡੀਆ ਪੂਰਾ ਐਕਟਿਵ ਹੋਇਆ, ਦੂਰ ਤਾਂ ਰਹੀ ਨਹੀਂ ਹੈਗੀ ਕੋਈ ਵੀ ਚੀਜ਼। ਹਰ ਇੱਕ ਚੀਜ਼ ਮਤਲਬ ਜਿਹੜੀ ਪੂਰੀ ਦੁਨੀਆ ਉਹ ਨਾ ਇੱਕੋ ਹੀ ਲੋਕੇਸ਼ਨ ਬਣ ਗਈ, ਕਿਉਂਕਿ ਆਪਾਂ ਕਿਤੇ ਵੀ ਕਿਸੇ ਚੀਜ਼ ਨੂੰ ਭੇਜ ਸਕਦੇ ਹਾਂ ਕੋਰੀਅਰ ਰਾਹੀਂ, ਕੋਈ ਉਹਦੇ ਉੱਤੇ ਬਾਹਲਾ ਖਰਚ ਨਹੀਂ ਹੁੰਦਾ। ਚਲੋ ਦੂਰੀ ਦੇ ਹਿਸਾਬ ਨਾਲ ਆ ਜਾਂਦਾ। ਜੇ ਪੰਜਾਬ ਦੇ ਵਿੱਚ ਭੇਜਣਾ ਉਹ ਤਾਂ ਤੁਹਾਨੂੰ ਪਤਾ ਹੀ ਹੈ ਹਨਾ ਸਾਰਿਆਂ ਨੂੰ, ਕਿਲੋ ਦਾ ਕਿੰਨਾ ਕੁ ਆਉਂਦਾ, ਥੋੜ੍ਹੀ ਰੁਪਈਏ ਲੱਗਦੇ ਨੇ। ਤੇ ਬਾਕੀ ਤੁਸੀਂ ਹਾਂ ਜੀ, ਅੱਜ ਤੁਹਾਨੂੰ ਆਪਾਂ ਹਨਾ ਬਹੁਤ ਵਧੀਆ ਕਲੈਕਸ਼ਨ ਦਿਖਾਵਾਂਗੇ। ਤੇ ਇੱਕ ਨਾ ਹਾਂ ਇੱਕ ਮੇਰੇ ਗੱਲ ਹੋਰ ਯਾਦ ਆ ਗਈ, ਕਈ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ ਨੇ ਵੀ ਇਹ ਸਾਡੇ ਏਰੀਏ ਦੇ ਵਿੱਚ ਪੰਜ ਸੌ ਦਾ ਸੂਟ ਮਿਲਦਾ। ਦੇਖੋ ਜੀ, ਅਸੀਂ ਮਾੜੀ ਚੀਜ਼ ਨਾ ਲਿਆਈਏ ਨਾ ਅਸੀਂ ਵੇਚੀਏ, ਕਿਉਂਕਿ ਜਦੋਂ ਸਾਡਾ ਖੁਦ ਦਾ ਮਨ ਉਹਦੇ ਉੱਤੇ ਨਹੀਂ ਖੜਦਾ ਤਾਂ ਅਸੀਂ ਮਾੜੀ ਚੀਜ਼ ਲੈਂਦੇ ਵੀ ਨਹੀਂ, ਮਾੜੀ ਵੇਚਦੇ ਨਹੀਂ। ਸਾਨੂੰ ਗਾਹਕ ਦਾ ਦਿਲ ਦਿਖਾਉਣਾ ਬਹੁਤ ਹੀ ਜ਼ਿਆਦਾ ਔਖਾ ਲੱਗਦਾ। ਬਾਕੀ ਆਪਾਂ ਮੈਡਮ ਨੂੰ ਪੁੱਛਦੇ ਹਾਂ। ਹਾਂਜੀ, ਅੱਜ ਕਿਹੜੇ ਕਿਹੜੇ ਸੂਟ ਦਿਖਾ ਰਹੇ ਹੋ ਫਿਰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਲੈਕਸ਼ਨ ਰਹੂਗੀ ਜੀ ਆਪਣੀ ਮਲ ਕਾਟਨ ਦੀ। ਤੇ ਜਿਵੇਂ ਹਨਾ ਗੱਲ ਚੱਲ ਰਹੀ ਸੀ, ਹੁਣ ਆਪਾਂ ਨੇ ਨਾ ਵੀਡੀਓ ਪਿਛਲੇ ਦਿਨੀ ਕੱਲ ਪਰਸੋਂ ਸੂਟ ਪਾਏ ਸੀ ਪਿਓਰ ਬਰਬਰੀ ਦੇ, ਬਰਬਰੀ ਦੇ ਹੀ ਪ੍ਰਿੰਟਡ ਸੂਟ ਸੀਗੇ। ਤੇ ਅੱਜ ਕੱਲ ਟ੍ਰੈਂਡ ਚੱਲ ਰਿਹਾ ਨਾ, ਉਹ 'ਚ ਤਿੰਨ ਕਲਰ ਆਪਣੇ ਕੋਲੇ ਆਏ ਸੀ, ਅਠਾਈ ਸੌ ਪ੍ਰਾਈਸ ਸੀਗਾ ਉਹਨਾਂ ਦਾ। ਤੇ ਉਹਦੇ ਬਾਰੇ ਕੱਲ ਮੇਰੇ ਨਾਲ ਹਨਾ ਕਾਫੀ ਉਹਨਾਂ ਦੇ ਫੋਨ ਆਏ, ਕਹਿੰਦੇ ਤੁਸੀਂ ਤਾਂ ਜੀ ਬਹੁਤ ਰੇਟ ਚੱਕ ਰੱਖੇ ਨੇ, ਸਾਡੇ ਤਾਂ ਜੀ ਪੰਜ ਸੌ ਦਾ ਸੂਟ ਮਿਲ ਰਿਹਾ। ਤੇ ਅਸੀਂ ਕਹਿੰਦੇ ਲੈ ਕੇ ਵੀ ਆਏ ਆ। ਮੈਂ ਕਿਹਾ ਕੋਈ ਨਾ ਹਨਾ, ਫਿਰ ਤੁਸੀਂ ਮੈਂ ਕਿਹਾ ਦੂਰ ਇੰਨੀ ਦੂਰ ਕਿਉਂ ਭਕਾਈ ਕਰਨੀ ਆ, ਤੁਸੀਂ ਆਪਣੇ ਏਰੀਏ ਚੋਂ ਲੈ ਲਓ, ਪੰਜ ਸੌ ਦਾ ਮਿਲ ਰਿਹਾ ਤੁਹਾਨੂੰ। ਮੈਂ ਕਿਹਾ ਰੇਟ ਦੀ ਬਹੁਤ ਫਰਕ ਆ। ਤੇ ਫਿਰ ਉਹ ਹਟੇ ਨਹੀਂ, ਕਹਿੰਦੇ ਤੁਸੀਂ ਪੰਜ ਸੌ ਦਾ ਲਾਓ ਸਾਨੂੰ ਇਹ ਸੂਟ।
ਤੇ ਪਤਾ ਕੀ ਚੱਕਰ ਹੈ ਜੀ, ਇੱਕ ਮੈਂ ਤੁਹਾਨੂੰ ਦੱਸਦਾ, ਕੋਈ ਵੀ ਹਨਾ ਜਦੋਂ ਮੰਨ ਲਓ ਵੀ ਜਿਹੜੀ ਚੀਜ਼ ਆਉਂਦੀ ਹੈ ਤਾਂ ਉਹ ਮਹਿੰਗੀ ਆਊਗੀ। ਉਹ ਮੰਨ ਲਓ ਜਿਵੇਂ ਕੋਈ ਸੂਟ ਆ ਗਿਆ, ਉਹ ਤਿੰਨ ਹਜ਼ਾਰ ਦਾ ਆ ਗਿਆ, ਤਾਂ ਉਹਨੇ ਹੌਲੀ ਹੌਲੀ ਮਤਲਬ ਇੰਨਾ ਕੁ ਜ਼ਮਾਨਾ ਤੇਜ਼ ਆ ਗਿਆ, ਉਹਨੇ ਹੌਲੀ ਹੌਲੀ ਢਲ ਕੇ ਕਿੱਥੇ ਜਾਣਾ, ਉਹ ਤਿੰਨ ਚਾਰ ਸੌ ਦੇ ਪੰਜ ਸੌ ਦੇ ਵਿੱਚ ਵਿਕਣ ਲੱਗ ਜਾਂਦਾ। ਪ੍ਰਿੰਟ ਸੇਮ ਹੋਊਗਾ, ਰਲੇ ਦਾ ਕੱਪੜਾ ਹੋਊਗਾ, ਨਿਰਾ ਸਿੰਥੈਟਿਕ ਹੋਊਗਾ, ਜਿਹੜਾ ਮਤਲਬ ਜਦੋਂ ਕੋਈ ਵੀ ਹਨਾ ਭੈਣਾਂ ਪਾਉਂਦੀਆਂ ਨੇ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ। ਤੇ ਤੁਹਾਨੂੰ ਦੱਸਿਆ ਹਨਾ, ਜਦੋਂ ਕੋਈ ਵੀ ਚੀਜ਼ ਆਉਂਦੀ ਹੈ ਓਰੀਜਨਲ ਉਹ ਉਹਦੀ ਆਉਂਦੀ ਹੈ, ਜਿਹੜੀ ਕਾਪੀ ਹੈ ਉਦੋਂ ਥੋੜ੍ਹਾ ਜਿਹਾ ਹੀ ਬਾਅਦ ਕਾਪੀ ਆਉਣ ਲੱਗ ਜਾਂਦੀ ਹੈ। ਹਾਂ ਜੀ, ਬਾਕੀ ਤੁਹਾਨੂੰ ਅੱਜ ਦਿਖਾਉਣੇ ਆਪਾਂ ਸੋਹਣੇ ਸੋਹਣੇ ਸੂਟ।
ਹਾਂਜੀ, ਜਿਹੜੇ ਇਹ ਸੂਟ ਨੇ ਜੀ ਆਪਣੇ ਕੋਰਾ ਕਾਟਨ ਸਟੱਫ ਦੇ ਰਹਿਣਗੇ ਜੀ, ਬਹੁਤ ਹੀ ਪਿਆਰਾ ਸਟੱਫ ਆ।
ਚੈੱਕ ਕਰ ਸਕਦੇ ਹੋ ਕਿੰਨੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਹੀ ਪਿਆਰਾ ਪ੍ਰਿੰਟ ਆ। ਸਾਰਾ ਚਿਕਨ ਦਾ ਸਟੱਫ ਹੋਊਗਾ ਜੀ, ਕੋਰਾ ਕਾਟਨ ਬੇਸ ਤਾਂ ਹੈ ਹੀ, ਨਾਲ ਇਹਦੇ ਤੁਹਾਨੂੰ ਸਾਰੇ ਚ ਚਿਕਨ ਦਾ ਵਰਕ ਮਿਲੂਗਾ। ਤੇ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਡਿਜੀਟਲ ਪ੍ਰਿੰਟ ਆ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਆ। ਇਹਦੇ ਨਾਲ ਕੋਰਾ ਕਾਟਨ ਦੀ ਪਲੇਨ ਬਾਟਮ ਰਹੂਗੀ ਜੀ ਤੇ ਦੁਪੱਟਾ ਬਹੁਤ ਹੀ ਪਿਆਰਾ ਰਹਿਣ ਵਾਲਾ। ਇਹ ਦੇਖੋ ਤੁਸੀਂ ਕਿੰਨਾ ਸੋਹਣਾ ਦੁਪੱਟਾ ਰੈਡੀ ਹੋਇਆ। ਹੁਣ ਦੇਖੋ ਕੁਆਲਿਟੀ ਤਾਂ ਕੁਆਲਿਟੀ ਹੈ ਜੀ। ਹੁਣ
ਮਿਲੂਗੀ। ਜੇ ਹੁਣ ਆਪਾਂ ਕਹਿ ਦਈਏ ਵੀ ਹਨਾ ਉਹ ਪੰਜ ਸੌ ਵਾਲੀ ਚੀਜ਼ ਅਸੀਂ ਨਹੀਂ ਵੇਚਦੇ, ਸਾਨੂੰ ਸੋਹਣੀ ਲੱਗਦੀ, ਕਿਉਂਕਿ ਹੁਣ ਸਾਡੇ ਨਾਲ ਬਹੁਤ ਹਨਾ ਕਲਾਇੰਟ ਫੋਰਨ ਤੋਂ ਬਾਹਲੇ ਜੁੜੇ ਹੋਏ ਨੇ। ਸਾਨੂੰ ਐਵੇਂ ਹੁੰਦਾ ਵੀ ਯਾਰ ਆਪਾਂ ਕਿਸੇ ਨਾਲ ਠੱਗੀ ਮਾਰਨੀ ਨਹੀਂ, ਕਿਉਂਕਿ ਜੇ ਪੰਜ ਸੌ ਵਾਲੀ ਚੀਜ਼ ਨੂੰ ਆਪਾਂ ਪੰਦਰਾਂ ਸੌ ਦੀ ਵੇਚਾਂਗੇ ਉਹ ਤਾਂ ਇੱਕ ਛਿੱਲ ਲਾਹੁਣ ਵਾਲਾ ਕੰਮ ਹੈ। ਆਟੇ ਵਿੱਚ ਨੂਣ ਰਲਦਾ, ਜੇ ਹੁਣ ਆਪਾਂ ਕਹੀਏ ਵੀ ਨਿਰੀਆਂ ਨੂਣ ਦੀਆਂ, ਉਹ ਜੀ ਅਸੀਂ ਥੱਪ ਨਹੀਂ ਸਕਦੇ, ਨਾ ਉਹ ਸਾਥੋਂ ਪਕਾਈਆਂ ਜਾਂਦੀਆਂ ਨੇ। ਬਾਕੀ ਜੇ ਹਨਾ ਕਿਸੇ ਨੂੰ ਗੋਡੇ ਗਿੱਟੇ ਲੱਗੇ ਗੱਲ ਮਾੜੀ ਮੋਟੀ ਹਨਾ, ਤਾਂ ਸੌਰੀ, ਮਾਫ ਕਰਿਓ। ਹਾਂਜੀ।
ਹਾਂਜੀ, ਨਹੀਂ ਜਿਹੜੇ ਵੀ ਕਸਟਮਰ ਸਾਡੇ ਨਾਲ ਜੁੜ ਰਹੇ ਨੇ ਬਹੁਤ ਪਿਆਰੇ ਕਸਟਮਰ ਨੇ। ਚਲੋ ਹਨਾ ਕਈਆਂ ਨੂੰ ਹੋ ਜਾਂਦਾ ਨਹੀਂ ਨੌਲੇਜ ਹੁੰਦੀ ਤਾਂ ਸਾਨੂੰ ਸਵਾਲ ਕਰ ਲੈਂਦੇ ਨੇ, ਕੋਈ ਨਹੀਂ ਅਸੀਂ ਜਿੰਨਾ ਹੋ ਸਕਦਾ ਉਹਨਾਂ ਨੂੰ ਦੱਸਦੇ ਹਾਂ। ਤੇ ਉਹਨਾਂ ਨੇ ਦੱਸਿਆ ਵੀ, ਮੈਂ ਉਹਨਾਂ ਨੂੰ ਪੁੱਛਿਆ ਵੀ ਸਟੱਫ ਕੀ ਲੈ ਕੇ ਆਏ ਹੋ ਤੁਸੀਂ, ਕਹਿੰਦੇ ਜੀ ਉਹ ਤਾਂ ਬਹੁਤ ਸੋਹਣਾ ਕਾਟਨ ਦਾ ਸੂਟ ਆ। ਤੇ ਉਹ ਕਾਟਨ ਦੇ ਹੁਣ ਪਿਓਰ ਬਰਬਰੀ ਤੇ ਕਾਟਨ 'ਚ ਤਾਂ ਬਹੁਤ ਫਰਕ ਹੋਊਗਾ ਜੀ ਪ੍ਰਾਈਸ ਦਾ ਹਨਾ, ਆਬਵੀਅਸਲੀ ਫਰਕ ਤਾਂ ਹੋਊਗਾ ਹੀ ਜੀ। ਇਹ ਦੇਖ ਸਕਦੇ ਹੋ ਤੁਸੀਂ ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ, ਪੂਰਾ ਆਲ ਓਵਰ ਸੂਟ ਮਤਲਬ ਸ਼ਰਟ 'ਚ ਪ੍ਰਿੰਟ ਆਊਗਾ, ਮੈਚਿੰਗ ਸੂਟ ਰਹੂਗਾ, ਇਹ ਵਾਲੀ ਬਾਟਮ ਆਊਗੀ ਸੇਮ ਜਿਵੇਂ ਚਿਕਨ ਦਾ ਕੰਮ ਤੁਹਾਨੂੰ ਪਿੱਛੇ ਦੱਸਿਆ ਸੀ ਉਵੇਂ ਹੀ ਚਿਕਨ ਦਾ ਕੰਮ ਆਊ। ਬਹੁਤ ਪਿਆਰਾ ਜਿਹਾ ਦੁਪੱਟਾ ਆਊ, ਬਹੁਤ ਹੀ ਸੋਹਣੀ ਜਿਹੀ ਪ੍ਰਿੰਟਿੰਗ ਆਊਗੀ ਦੁਪੱਟੇ ਦੀ। ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੋਊਗਾ ਜੀ। ਦੇਖੋ ਤੁਸੀਂ ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ। ਸਾਰਿਆਂ ਦਾ ਪ੍ਰਾਈਸ ਹੈ ਜਿਹੜਾ ਬਾਈ ਸੌ ਰਹੂਗਾ ਜੀ। ਜੀ ਹਾਂਜੀ, ਜਿਵੇਂ ਭੈਣਾਂ ਹਨਾ ਗਰਮੀ ਸਰਦੀ ਚ ਵੀ ਪੁੱਛਦੇ ਹੁੰਦੇ ਆ ਵੀ ਸਾਨੂੰ ਕਾਟਨ ਸਟੱਫ ਚ ਲਾਈਟ ਜੇ ਕਲਰ ਹੋਣ, ਫੋਰਨ ਵਾਲੀਆਂ ਭੈਣਾਂ ਨੂੰ ਕਾਫੀ ਨੂੰ ਅਸੀਂ ਇਹ ਸੂਟ ਭੇਜੇ ਨੇ, ਬਹੁਤ ਹੀ ਜ਼ਿਆਦਾ ਪਸੰਦ ਕੀਤੇ ਨੇ। ਇੱਕ ਤਾਂ ਇਹਨਾਂ ਦੀ ਪਹਿਲੀ ਹਨਾ ਚੀਜ਼ ਇਹ ਆ ਗਈ ਜੀ, ਇਹ ਚ ਕੁਆਲਿਟੀ ਇਹ ਵਧੀਆ ਆ ਗਈ, ਇਹ ਸਿਰ ਤੇ ਟਿਕਦਾ ਜੀ, ਕਾਟਨ ਦਾ ਦੁਪੱਟਾ ਹੈ, ਬਾਕੀ ਸਿੰਪਲ ਨਹੀਂ ਹੈਗਾ ਦੁਪੱਟਾ, ਡਿਜ਼ਾਈਨਰ ਦੁਪੱਟਾ ਹੈ ਤੇ ਲਾਈਟ ਕਲਰ ਹੈ। ਇਹ ਦੇਖੋ ਤੁਸੀਂ, ਇਹ ਵੀ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ ਗਿਆ ਜੀ ਇਸ 'ਚ। ਪ੍ਰਿੰਟ ਤੁਹਾਨੂੰ ਸਾਰੇ ਹੀ ਬਹੁਤ ਹੀ ਸੋਹਣੇ ਜਿਹੇ ਮਿਲਣਗੇ। ਇਹ ਦੇਖੋ ਤੁਸੀਂ, ਇਹ ਵੀ ਬਹੁਤ ਹੀ ਸੋਹਣੀ ਜਿਹੀ ਪ੍ਰਿੰਟਿੰਗ ਆ। ਇਹਦੇ ਨਾਲ ਵੀ ਤੁਹਾਨੂੰ ਪਲੇਨ ਬਾਟਮ ਮਿਲੂਗੀ ਤੇ ਇਸ ਦੀ ਡਿਜ਼ਾਈਨਿੰਗ ਦੁਪੱਟੇ ਦੀ ਥੋੜੀ ਚੇਂਜ ਹੈ ਜੀ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਮਿਲੂਗੀ ਦੁਪੱਟੇ ਦੀ ਤੁਹਾਨੂੰ। ਦੁਪੱਟੇ ਸੂਟ ਨੇ ਜਿਹੜੇ ਤਿੰਨੇ ਹੀ ਬਹੁਤ ਪਿਆਰੇ ਨੇ। ਤੁਹਾਨੂੰ ਜਿਹੜਾ ਵੀ ਦੁਪੱਟਾ ਸੂਟ ਪਸੰਦ ਆ ਰਿਹਾ ਤੁਸੀਂ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਜੀ। ਇੱਕ ਵਾਰ ਸਾਡੇ ਨਾਲ ਕੰਫਰਮ ਕਰਨ ਤੋਂ ਬਾਅਦ ਹੀ ਸਾਨੂੰ ਪੇਮੈਂਟ ਕਰਿਓ, ਪਹਿਲਾਂ ਪੇਮੈਂਟ ਨਾ ਕਰਿਓ ਜੀ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੇ ਜਿਹੜੇ ਸੂਟ ਨੇ ਪਸੰਦ ਆਏ ਹੋਣੇ। ਫਿਰ ਮਿਲਦੇ ਹਾਂ ਨੌ ਸੋਹਣੇ ਸੋਹਣੇ ਸੂਟ ਲੈ ਕੇ, ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ ਸੋਹਣੇ ਸੋਹਣੇ ਪਿਆਰੇ ਪਿਆਰੇ ਸੂਟ ਲੈ ਕੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।